Canada ਦੇ ਵਿੱਚ ਦੋਸਤੋ ਗੱਲ ਕਰਦੇ ਹਾਂ, ਜਿਹੜਾ ਪੰਜਾਬੀ ਭਾਈਚਾਰੇ ਖਿਲਾਫ ਇੱਕ ਆਪਾਂ ਫੇਰ ਗੱਲ ਕਰਦੇ ਕਿ ਬੜੀ ਜਿਹੜੀ ਇੱਕ ਨਫ਼ਰਤ ਦੀ ਰਾਜਨੀਤੀ ਜਿਹੜੀ ਆ ਖੇਡੀ ਜਾ ਰਹੀ ਆ, ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮੇਰੇ ਹਿਸਾਬ ਨਾਲ। ਸਟੂਡੈਂਟਸ ਬਹੁਤ ਆਏ, ਚੰਗੇ ਵੀ ਆਏ, ਮਾੜੇ ਵੀ ਆਏ, ਪਰ ਸਾਰੇ ਨਹੀਂ ਮਾੜੇ ਆਏ, 20-25% ਮਾੜੇ ਵੀ ਆਏ, ਇਹ ਵੀ ਗੱਲ ਆਪਾਂ ਨੂੰ ਮੰਨਣੀ ਪਊ। ਉਹਨਾਂ ਨੇ ਗੰਦ ਵੀ ਪਾਇਆ, ਆਪਾਂ ਵੀਡੀਓ ਵੀ ਵੇਖੀਆਂ, ਗੱਡੀਆਂ ਮਾਰਦਿਆਂ ਦੀਆਂ ਵੀ, ਭਜਾਉਂਦਿਆਂ ਦੀਆਂ ਵੀ, ਭੰਗੜੇ ਪਾਉਂਦਿਆਂ ਦੇ ਵੀ, ਗੰਦ ਪਾਉਂਦਿਆਂ ਦੀਆਂ ਵੀ, ਰਗੜਾ ਲਾਉਂਦਿਆਂ ਦੀਆਂ ਵੀ, ਤੇ ਮਤਲਬ ਕਿ ਚੋਰੀ ਕਰਦਿਆਂ ਦੀਆਂ ਵੀ, ਮਤਲਬ ਕੋਈ ਕੰਮ ਹੀ ਛੱਡਿਆ ਨਹੀਂ ਜਿਹਦੇ ਨਾਲ ਬਦਨਾਮੀ ਸਾਡੀ ਨਾ ਹੋਵੇ। ਜਿਹੜੀ ਸਾਡੀ ਇੱਜ਼ਤ 125 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਕਾਮਾਗਾਟਾ ਮਾਰੂ ਤੋਂ ਸ਼ੁਰੂ ਕਰਕੇ ਵੀ ਇੰਨੀਆਂ ਜਿਹੜੀਆਂ ਸਖਤ ਹਾਲਾਤਾਂ ਦੇ ਵਿੱਚ ਹੁਣ ਆਪਾਂ ਇਮੈਜਿਨ ਵੀ ਨਹੀਂ ਕਰ ਸਕਦੇ, ਉਹਨਾਂ ਦੇ ਵਿੱਚ ਜਿਹੜੀ ਇੱਜ਼ਤ ਬਣਾਈ ਸੀਗੀ। ਪਰ ਕੀ ਇਹ ਸਾਰਾ ਜਿਹੜਾ ਵਾ ਉਹ ਜਿਹੜਾ ਸਿੱਖਾਂ ਦੇ ਖਿਲਾਫ ਪ੍ਰਚਾਰ ਹੋ ਰਿਹਾ ਪੰਜਾਬੀ ਤੇ ਖਾਸ ਕਰਕੇ ਸਿੱਖਾਂ ਦੇ, ਉਹਦਾ ਕਾਰਨ ਕੀ ਆ? ਉਹਦਾ ਕਾਰਨ ਮੈਨੂੰ ਲੱਗਦਾ ਕਿ ਸੋਚੀ ਸਮਝੀ ਇੱਕ ਸਾਜ਼ਿਸ਼ ਆ। Canada ਦੇ ਵਿੱਚ ਪੰਜਾਬੀ ਬਹੁਤ ਪੁਰਾਣੇ ਐਸਟੈਬਲਿਸ਼ ਨੇ। I think ਗੋਰੇ ਸਭ ਤੋਂ ਪੁਰਾਣੇ, ਸਭ ਤੋਂ ਪਹਿਲਾਂ ਤਾਂ ਜਿਹੜੇ ਨੇਟਿਵ ਕੈਨੇਡੀਅਨਸ ਨੇ, ਜਿਹੜੇ ਨੇਟਿਵ ਇੰਡੀਅਨ ਜਿਹਨਾਂ ਨੂੰ ਕਹਿ ਦਿੰਦੇ ਉਹ ਨੇ, ਫਿਰ ਯੂਰਪੀਅਨਸ ਆਏ ਇੱਥੇ। ਉਸ ਤੋਂ ਬਾਅਦ I think ਜਿਹੜੇ ਸਭ ਤੋਂ ਪੁਰਾਣੇ ਨੇ ਉਹ ਸਿੱਖ ਤੇ ਜਿਹੜੇ ਚੀਨ ਤੋਂ ਨੇ ਲੋਕ ਉਹ ਨੇ। ਬਾਕੀ ਸਾਰੇ ਚਾਹੇ ਇੰਡੀਆ ਦੇ ਆ, ਚਾਹੇ ਅਰਬੀ ਆ, ਚਾਹੇ ਕਿ ਹੋਰ ਵੀ ਕੰਟਰੀ ਦੇ, ਅਫਰੀਕਾ ਦੇ, ਉਹ ਸਾਰੇ ਬਾਅਦ ਚ ਆਏ ਨੇ। ਸੋ ਕਾਰਨ ਕੀ ਬਣਿਆ ਇਹਦਾ? ਇਹਦਾ ਕਾਰਨ ਮੈਨੂੰ ਲੱਗਦਾ ਕਿ ਸਿੱਖਾਂ ਦੀ ਜਿਹੜੀ ਆ ਇੱਥੇ ਇੱਕ ਬੜੀ ਆਵਾਜ਼ ਬੁਲੰਦ ਹੋ ਰਹੀ ਸੀ ਤੇ ਉਤੋਂ ਟਰੂਡੋ ਨੇ ਵੀ ਥੋੜ੍ਹੇ ਜਿਹੇ ਇਹੋ ਜਿਹੇ ਕੰਮ ਕੀਤੇ, ਆਪਾਂ ਵੇਖੀ ਆ ਵੀ ਜਿਹੜੇ ਨੇ ਕੇਸ ਕੂਸ ਚੁੱਕੇ, ਤੇ ਉਹ ਫਿਰ ਗੱਲ ਬਣ ਗਈ ਵੀ ਇਹਨਾਂ ਦੀ ਇੱਕ ਜਿਹੜਾ ਵਾ ਇੱਕ ਸੈਂਟਰ ਬਣਦਾ ਜਾਂਦਾ ਆ Canada, ਜਿੱਥੋਂ ਇਹ ਆਵਾਜ਼ ਚੁੱਕਦੇ ਆ, ਰਾਈਟ। ਸੋ ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ, ਨਾ ਮੈਂ ਖਾਲਿਸਤਾਨੀ ਆ, ਨਾ ਮੈਂ ਕੋਈ ਰਾਸ਼ਟਰਵਾਦੀ ਆ, ਮੈਂ ਇੱਕ ਜਨਰਲ ਗੱਲ ਕਰਨ ਡਿਆ ਵੀ ਜਿਹੜੀ ਇੱਕ ਆਵਾਜ਼ ਉੱਠਦੀ ਉਹਨੂੰ ਫਿਰ ਕੀ ਮੈਨੂੰ ਲੱਗਦਾ ਵੀ ਇਹ ਟਾਰਗੇਟਡ ਜਿਹੜਾ ਕੀਤਾ ਗਿਆ ਵੀ ਇਹਨਾਂ ਦੀ ਇੱਥੇ ਜਿਹੜੀ ਆ ਇਮੇਜ ਨੂੰ ਡਿਮਿਨਿਸ਼ ਕਰ ਦਿੱਤਾ ਜਾਵੇ, ਇਮੇਜ ਨੂੰ ਡਿਮੋਲਿਸ਼ ਕਰ ਦਿੱਤਾ ਜਾਵੇ, ਇਹਨਾਂ ਦੀ ਇਮੇਜ ਬਲਰੀ ਕਰ ਦਿੱਤੀ ਜਾਵੇ, ਇਹਨਾਂ ਤੇ ਸ਼ੱਕ ਪੈਦਾ ਕਰ ਦਿੱਤਾ ਜਾਵੇ। ਸੋ ਵੀਡੀਓਜ਼ ਚੱਲਦੀਆਂ ਨੇ, ਉਹ 'ਚ ਗੋਰੇ ਹੁੰਦੇ ਨੇ, ਗੋਰੇ ਬਣਾਉਂਦੇ ਨੇ ਵੀਡੀਓ, ਪਰ ਜ਼ਿਆਦੀਆਂ ਵੀਡੀਓ ਬਣਾ ਰਹੇ ਨੇ ਜਿਹੜੇ ਦੂਜੇ ਆ ਮਾਈਨੋਰਟੀ ਦੇ ਬੰਦੇ ਨੇ, ਕੋਈ ਮੁਸਲਮਾਨ ਆ, ਕੋਈ ਕਾਲਾ ਆ, ਕੋਈ ਚੀਨਾ ਆ, ਤੇ ਜਿਹੜੇ ਯੰਗ ਯੰਗ ਬੱਚੇ ਨੇ, ਬਿਲਕੁਲ ਹੀ ਕੋਈ 15 ਸਾਲ ਦਾ, ਕੋਈ 18 ਸਾਲ ਦਾ, ਕੋਈ 19, ਇਦਾਂ ਦੇ ਵਿਊ ਲੈ ਰਹੇ ਨੇ। ਤੇ ਉਹ ਸਾਰੇ ਹੈਗੇ ਨੇ ਪੇਡ, ਤੇ ਆਲ ਆਰ ਪੇਡ। ਮੈਂ ਨਹੀਂ ਕਹਿੰਦਾ ਸਾਡੇ ਬੰਦੇ ਚੰਗੇ, ਸਾਡੇ ਬੰਦਿਆਂ ਨੇ ਕੋਈ ਕਸਰ ਨਹੀਂ ਛੱਡੀ ਬਦਨਾਮੀ ਕਰਾਉਣ ਦੇ ਵਿੱਚ। ਮੈਂ ਆਪਣੇ ਬੰਦਿਆਂ ਨੂੰ ਡਿਫੈਂਡ ਨਹੀਂ ਕਰਦਾ, ਸਭ ਤੋਂ ਪਹਿਲਾਂ ਕਸੂਰ ਮੈਂ ਆਪਣਿਆਂ ਦਾ ਹੀ ਮੰਨਦਾ ਆ। ਪਰ ਬਲਦੀ ਤੇ ਉਹਨਾਂ ਨੇ ਤੇ ਬਲਦੀ ਤੇ ਤੇਲ ਪਾਇਆ ਵਾ, ਪਰ ਬਾਲੀ ਕਿੰਨੇ ਆਏ? ਬਾਲੀ ਮੈਨੂੰ ਲੱਗਦਾ ਵੀ ਕਿਸੇ ਹੋਰ ਦਾ ਕੰਮ ਹੈ। ਇਹਨਾਂ ਦੀ ਇਮੇਜ ਪੂਰੀ ਖਤਮ ਕਰ ਦਿਓ। ਉਹ ਇਮੇਜ ਖਤਮ ਕਰਨ ਦੇ ਚੱਕਰ ਦੇ ਵਿੱਚ ਇਹ ਕੰਮ ਚੱਲਿਆ ਆ। ਜ਼ਿਆਦਾ ਪੇਡ ਪ੍ਰੋਪਗੈਂਡਾ ਹੁੰਦਾ ਆ। ਪੇਡ ਪ੍ਰੋਪਗੈਂਡਾ ਦੇ ਵਿੱਚ ਕਿਹਾ ਜਾਂਦਾ ਵੀ ਤੁਸੀਂ ਸਭ ਤੋਂ ਨਫ਼ਰਤ ਕਿਹਨੂੰ ਕਰਦੇ ਜੋ, ਕਹਿਣਗੇ ਜੀ Brampton ਜੀ ਆ ਸਿੱਖਾਂ ਨੂੰ ਜੀ। ਸੋ ਤੁਸੀਂ ਵੇਖੋ ਵੀ ਜਿਹੜੇ ਗੋਰੇ ਹੋਣਗੇ ਨਾ, ਚੰਗੇ ਭਲੇ ਪੜ੍ਹੇ ਲਿਖੇ, ਉਹ ਨਹੀਂ ਕੋਈ ਸਾਡੇ ਖਿਲਾਫ ਜ਼ਿਆਦਾ ਬੋਲਣਗੇ। ਤੇ ਉਹਨਾਂ ਨੂੰ ਵੀ ਪਤਾ ਵਾ ਕਿ ਅਗਰ ਕੋਈ ਕਮਿਊਨਿਟੀ ਦੇ ਨਾਲ ਅਸੀਂ ਸਭ ਤੋਂ ਜ਼ਿਆਦਾ ਈਜ਼ੀ ਰਹਿ ਸਕਦੇ ਹਾਂ, ਉਹ ਸਿੱਖ ਹੀ ਨੇ ਤੇ ਪੰਜਾਬੀ ਨੇ। ਜਿਵੇਂ ਕਿ ਇੰਗਲੈਂਡ ਦੇ ਵਿੱਚ ਵੀ ਤੁਸੀਂ ਵੇਖੋ, ਅਕਸਰ ਜਿਹੜੇ ਕਦੇ ਦੰਗੇ ਹੋਣਗੇ, ਸਿੱਖਾਂ ਦੇ ਖਿਲਾਫ ਬਹੁਤ ਘੱਟ ਹੁੰਦੇ, ਕਿਉਂਕਿ ਸਿੱਖ ਅਸਿਮੀਲੇਟ ਇੱਕ ਹਿਸਾਬ ਨਾਲ ਹੋ ਜਾਂਦੇ ਆ। ਕਿਉਂਕਿ ਸਾਡੇ ਲੋਕ ਇੰਜੋਏ ਵੀ ਕਰਦੇ, ਸਾਡੇ ਲੋਕ ਬਾਰਾਂ 'ਚ ਵੀ ਜਾਂਦੇ, ਪੱਬਾਂ 'ਚ ਵੀ ਜਾਂਦੇ ਆ, ਡਰਿੰਕ ਵੀ ਕਰਦੇ ਆ। ਬਹੁਤ ਸਾਰੀਆਂ ਦੂਜੀਆਂ ਕਮਿਊਨਿਟੀਆਂ ਇਹ ਕੰਮ ਨਹੀਂ ਕਰਦੀਆਂ, ਉਹਨਾਂ ਦੀਆਂ ਆਪਣੀਆਂ ਧਾਰਮਿਕ ਬੰਦਿਸ਼ਾਂ ਹੁੰਦੀਆਂ। ਸਾਡੇ ਲੋਕ ਫਿਰ ਹਰ ਤਰ੍ਹਾਂ ਦਾ ਉਹਨਾਂ ਨੂੰ, ਜਿਵੇਂ ਗੋਰਿਆਂ ਦੀ ਆਪਾਂ ਕਲਚਰ ਦੀ ਗੱਲ ਕਰਦੇ ਹਾਂ, ਬੀਫ ਵੀ ਖਾ ਲੈਂਦੇ ਨੇ, ਪੋਰਕ ਵੀ ਖਾ ਲੈਂਦੇ ਨੇ, ਜਿਹੜੇ ਖਾਂਦੇ ਨੇ। ਮਤਲਬ ਕਿ ਬੇਸਿਕਲੀ ਜਦੋਂ ਗੋਰਿਆਂ ਨੂੰ ਇਹ ਨਹੀਂ ਲੱਗਦਾ ਕਿ ਯਾਰ ਸਾਡੇ ਤੋਂ ਥੋੜ੍ਹਾ ਵੱਖਰਾ ਵੱਖਰਾ ਰਹਿੰਦੇ ਨੇ, ਤੇ ਨਾ ਹੀ ਜਿਹੜਾ ਸਾਡਾ ਧਾਰਮਿਕ ਤੌਰ ਤੇ ਅਸੀਂ ਬੱਚਿਆਂ ਨੂੰ ਬਹੁਤ ਜ਼ਿਆਦਾ ਕੱਟੜ ਬਣਾਉਣੇ ਆ, ਰਾਈਟ? ਸੋ ਇਹ ਚੀਜ਼ਾਂ ਗੋਰਿਆਂ ਨੂੰ ਵੀ ਪਤਾ, ਇਹ ਚੀਜ਼ਾਂ ਸਾਰਿਆਂ ਉਹਨਾਂ ਨੂੰ ਵੀ ਪਤਾ ਵੀ ਇਹ ਜਿਹੜੇ ਆ, ਜੇ ਕੋਈ ਬੰਦਾ ਅਸਿਮੀਲੇਟ ਹੋਊਗਾ ਸਾਡੇ ਵਿੱਚ ਤੇ ਸਭ ਤੋਂ ਪਹਿਲਾਂ ਇਹੋ ਹੀ ਹੋਣਗੇ, ਤੇ ਜਾਂ ਜਿਨ੍ਹਾਂ ਦਾ ਸਭ ਤੋਂ ਕਲੋਜ਼ੈਸਟ ਰਿਲੇਸ਼ਨ ਆ, ਉਹ ਇਹਨਾਂ ਲੋਕਾਂ ਦੇ ਨਾਲ ਹੀ ਆ ਸਾਡਾ। ਇਹ ਗੱਲ ਉਹ ਆਪ ਵੀ ਕਹਿੰਦੇ ਨੇ। ਪਰ ਜਿਹੜਾ ਸਾਡੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ ਨਾ, ਇਹ ਪੇਡ ਪ੍ਰਚਾਰ ਆ। ਜਿਹੜੀ ਸਟੂਡੈਂਟਾਂ ਵਾਲੀ ਆਪਾਂ ਗੱਲ ਕੀਤੀ, ਉਹ 'ਚ ਮੈਂ ਅੱਗੇ ਕਿਹਾ ਵਾ, ਸਟੂਡੈਂਟ ਨੂੰ ਵੀ ਜਿਹੜਾ ਕਾਨੂੰਨ Canada ਦਾ ਉਹ ਮੰਨਣਾ ਹੀ ਪੈਣਾ ਆ। You have to follow the Canadian rules, whatever the government wants. ਤੁਸੀਂ ਧਰਨੇ ਐਵੇਂ ਨਹੀਂ ਲਾ ਸਕਦੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਗੱਲ ਨਹੀਂ ਕਰ ਸਕਦੇ। ਜਿੱਥੇ ਤੁਹਾਡਾ ਹੱਕ ਬਣਦਾ ਤੁਸੀਂ ਮੰਗ ਸਕਦੇ, ਪਰ it does not work like that here. ਪਰ ਉਸ ਚੀਜ਼ ਨੂੰ ਆਪਾਂ ਵਿੱਚ ਰੱਖ ਲੈਂਦੇ, ਪਰ ਉਹਨੂੰ ਇੱਕ ਜੈਸਾ ਉਸ ਚੀਜ਼ ਨੂੰ ਚੁੱਕ ਕੇ ਤੇ ਪੂਰੇ ਦੇ ਪੂਰੀ ਸਿੱਖ ਕਮਿਊਨਿਟੀ ਨੂੰ ਜਾਂ ਪੂਰੇ ਦੇ ਪੂਰੇ Brampton ਸ਼ਹਿਰ ਨੂੰ ਜਾਂ ਸਰੀ ਨੂੰ ਟਾਰਗੇਟ ਕਰਨਾ, ਇਹ ਇੱਕ ਟਾਰਗੇਟਡ ਪ੍ਰੋਪਗੈਂਡਾ ਆ। ਸੋ ਐਵਰੇਜ ਕੈਨੇਡੀਅਨ ਜਿਹੜਾ ਵਾ ਉਹ ਤੁਹਾਡੇ ਖਿਲਾਫ ਨਹੀਂਗਾ, ਇਹ ਸਿਰਫ ਇੱਕ ਪ੍ਰੋਪਗੈਂਡਾ ਆ। ਪ੍ਰੋਪਗੈਂਡਾ ਕੌਣ ਕਰ ਰਹੇ ਨੇ ਇਹ ਤੁਸੀਂ ਵੀ ਜਾਣਦੇ ਜੇ ਤੇ ਇਹ ਗੱਲ ਮੈਂ ਵੀ ਜਾਣਦਾ। ਧੰਨਵਾਦ ਦੋਸਤੋ।